ਸੀਵਰੇਜ ਦਾ ਕਾਲਾ ਪਾਣੀ, ਹਾਲਾਤ ਜਿਹੜੇ ਨੇ ਉਹ ਬੱਤੋ ਬੱਤਰ ਬਣ ਜਾਂਦੇ ਨੇ ਸੜਕਾਂ ਦੇ।
ਅਸੀਂ ਕਹਿੰਦੇ ਹਾਂ ਇਹ ਸਾਡਾ ਬੜਾ ਵਧੀਆ ਸ਼ਹਿਰ ਹੈ, ਇੰਡਸਟਰੀ ਦਾ ਸ਼ਹਿਰ ਹੈ, ਇਹਨੂੰ ਅਸੀਂ ਬੜੇ ਬੜੇ ਨਾਂ ਦਿੰਦੇ ਹਾਂ, ਪਰ ਹਾਲਾਤ ਮਾੜੇ ਨੇ।
ਮੈਂ ਕਹਿੰਦਾ ਦਿੱਕਤ ਕੀ ਵੀਰੇ, ਲੋਕਾਂ ਦੀਆਂ ਗੱਡੀਆਂ ਪਲਟ ਰਹੀਆਂ, ਅਸੀਂ ਬੰਦਿਆਂ ਨੂੰ ਸਵੇਰੇ ਆਪ ਕੱਢਿਆ ਆਪਣੇ ਹੱਥੀਂ।
ਇਹ ਸਾਰਾ ਜ਼ਹਿਰੀਲਾ ਪਾਣੀ ਲੋਕਾਂ ਦਾ ਗੰਦੇ ਘਰਾਂ ਦੇ ਵਿੱਚ ਜਾਂਦਾ, ਚਮੜੀ ਰੋਗ ਦੇ ਰੋਗ ਲਾ ਰਿਹਾ ਹੈਗਾ। ਭਗਵੰਤ ਮਾਨ ਸੁੱਤਾ ਹੋਇਆ ਹੈਗਾ, ਲੋਕਾਂ ਦੇ ਪਾਣੀ ਡੈਂਗਾਂ ਦਾ ਰੋਕਦਾ ਹੈਗਾ, ਹੀਰੋ ਸਾਈਕਲ ਦਾ ਗੰਦਾ ਪਾਣੀ ਕਿਉਂ ਨਹੀਂ ਰੋਕਦਾ ਪਿਆ?
ਕੀ ਲੱਗਦਾ ਕਿ ਲੱਗਣਾ ਚਾਹੀਦਾ ਇੰਨਾ ਟਾਈਮ?
ਨਾ ਜੀ ਨਾ ਨਾ, ਇੰਨੀ ਐਮਰਜੈਂਸੀ ਸਾਨੂੰ ਤਾਂ ਬਹੁਤ ਦਿੱਕਤ ਆਉਂਦੀ।
ਦਿੱਕਤ ਕਾਫੀ ਹੈ,
ਇਸ ਟਾਈਮ ਦੇਖੋ ਫੈਕਟਰੀਆਂ ਦਾ ਪਾਣੀ ਸਾਰਾ ਰੋਡ ਤੇ ਆ ਰਿਹਾ ਜੀ।
ਅਸੀਂ ਔਖੇ ਹੀ ਇੰਨੇ ਟੈਕਸ ਭਰੀ ਜਾਂਦੇ, ਸਾਰਾ ਕੁਝ ਕਰਦੇ ਆ, ਠੀਕ ਹੈ ਜੀ, ਆਹ ਹਾਲ ਨੇ ਸਾਡੇ।
ਰਾਤ ਦਾ ਪਤਾ ਨਹੀਂ ਕਿੰਨਾ ਲੱਖਾਂ ਟਨ ਇਹਨਾਂ ਨੇ ਪਾਣੀ ਛੱਡਿਆ ਹੋਇਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਜੀ।
ਫਿਰ ਹਾਲੇ ਪਾਣੀ ਜਿਹੜਾ ਅੱਜ ਹੀ ਭਰਿਆ ਵਾ, ਇਹ ਪਹਿਲਾਂ ਵੀ ਭਰਿਆ?
ਇਹ ਬਰਸਾਤਾਂ ਦੇ ਟਾਈਮ ਦੇ ਉੱਤੇ ਭਰਦਾ ਵਾ, ਕੋਈ ਉਸ ਤੋਂ ਦਬੀ ਨਹੀਂ ਹੁੰਦਾ ਪਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਰਦਾ ਦੱਸਿਆ ਕਿ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਲੁਧਿਆਣਾ ਗਿਆਸਪੁਰਾ ਸ਼ੇਰਪੁਰ ਦੇ ਇਲਾਕੇ ਦੇ ਵਿੱਚ, ਜਿੱਥੇ ਬਿਲਕੁਲ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਕਾਲਾ ਪਾਣੀ ਮੌਜੂਦ ਹੈ ਰੋਡ ਦੇ ਉੱਤੇ, ਬਿਲਕੁਲ ਸੀਵਰੇਜ ਦਾ ਕਾਲਾ ਪਾਣੀ। ਹਾਲਾਂਕਿ ਮਾਮੂਲੀ ਜੀ ਬਰਸਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਪਾਣੀ ਜਿਹੜਾ ਸੜਕਾਂ ਦੇ ਵਿੱਚ ਭਰ ਜਾਂਦਾ ਹੈ ਤੇ ਹਾਲਾਤ ਜਿਹੜੇ ਨੇ ਉਹ ਬੱਤੋ ਬੱਤਰ ਬਣ ਜਾਂਦੇ ਨੇ ਸੜਕਾਂ ਦੇ, ਤੇ ਲੋਕ ਵੀ ਜਿਹੜੇ ਖੱਜਲ ਖੁਆਰ ਹੁੰਦੇ ਨਜ਼ਰ ਆਉਂਦੇ ਨੇ। ਤਸਵੀਰ ਜਿਹੜੀ ਹੈ ਲੁਧਿਆਣਾ ਦੇ ਇਸ ਟਾਈਮ ਗਿਆਸਪੁਰਾ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਅਸੀਂ ਮੌਜੂਦ ਹਾਂ। ਆ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੜਕਾਂ ਦੇ ਉੱਤੇ ਜਿਹੜਾ ਕਾਲਾ ਪਾਣੀ ਜਿਹੜਾ ਭਰਿਆ ਹੋਇਆ ਰੋਡ ਦੇ ਉੱਤੇ, ਸੀਵਰੇਜ ਦੇ ਉੱਤੇ ਇਹ ਬਿਲਕੁਲ ਕਾਲਾ ਪਾਣੀ ਨਜ਼ਰ ਆ ਰਿਹਾ ਤੇ ਜਿਸ ਪਾਣੀ ਦੇ ਵਿੱਚੋਂ ਲੋਕ ਲੰਘਦੇ ਹੋਏ ਨਜ਼ਰ ਆ ਰਹੇ ਨੇ। ਪਰ ਜੇਕਰ ਇਸ ਏਰੀਆ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਬਿਲਕੁਲ ਦੱਸਦੇ ਕਿ ਡਾਬਾ ਰੋਡ, ਗਿਆਸਪੁਰਾ, ਸ਼ੇਰਪੁਰ, ਇਹ ਜਿਹੜੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਦੇ ਨਾਲ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਤੇ ਬਰਸਾਤ ਦਾ ਜਦੋਂ ਮੌਸਮ ਹੁੰਦਾ, ਬਰਸਾਤ ਜਦੋਂ ਆਉਂਦੀ ਹੈ ਤੇ ਉਸ ਤੋਂ ਪਹਿਲਾਂ ਕੋਈ ਵੀ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ, ਤੇ ਜਿਸ ਤੋਂ ਬਾਅਦ ਜਦੋਂ ਜਿਸ ਦਿਨ ਬਾਰਿਸ਼ ਹੁੰਦੀ ਹੈ ਤੇ ਉਸ ਦਿਨ ਪਾਣੀ ਜਿਹੜਾ ਇਸ ਤਰੀਕੇ ਭਰ ਜਾਂਦਾ ਹੈ ਕਿ ਜਿਵੇਂ ਲੱਗਦਾ ਕਿ ਪਾਣੀ ਜਿਹੜਾ ਥੋੜੀ ਦੇਰ ਦੀ ਬਾਰਿਸ਼ ਨਾਲ ਨਹੀਂ, ਹਾਲਾਂਕਿ ਪਹਿਲਾਂ ਤੋਂ ਭਰਿਆ ਹੋਵੇ, ਉਹ ਜਿਹੜੇ ਹਾਲਾਤ ਨੇ ਬਣ ਜਾਂਦੇ ਨੇ ਸੜਕਾਂ ਦੇ ਉੱਤੇ। ਸੋ ਤਸਵੀਰ ਜਿਹੜੀ ਆ ਲੁਧਿਆਣਾ ਤੋਂ ਸਾਂਝਾ ਕਰਾ ਰਹੇ ਹਾਂ ਤੁਹਾਡੇ ਨਾਲ, ਕਿਉਂਕਿ ਜੇਕਰ ਲੁਧਿਆਣਾ ਮਹਾਨਗਰ ਦੀ ਗੱਲ ਕਰੀਏ ਤਾਂ ਸਮਾਰਟ ਸਿਟੀ ਲੁਧਿਆਣਾ ਜਿਹੜਾ ਗਿਣਿਆ ਜਾਂਦਾ। ਸੋ ਸਮਾਰਟ ਸਿਟੀ ਦੇ ਵਿੱਚ ਲੁਧਿਆਣਾ ਆਂਦਾ ਹੈ। ਹਾਲਾਂਕਿ ਜੇਕਰ ਸਮਾਰਟ ਦੀ ਗੱਲ ਕਰੀਏ ਤੇ ਕਾਗਜ਼ਾਂ ਦੇ ਵਿੱਚ ਹੀ ਸਮਾਰਟ ਜਿਹੜਾ ਨਜ਼ਰ ਆਂਦਾ, ਕਿਉਂਕਿ ਰੀਅਲ ਰੂਪ ਦੇ ਵਿੱਚ ਸਮਾਰਟ ਕੀ ਹੈਗਾ ਵਾ ਉਹ ਤੁਹਾਡੇ ਸਾਹਮਣੇ ਆ, ਤੁਹਾਡੇ ਅੱਖਾਂ ਦੇ ਸਾਹਮਣੇ। ਸਮਾਰਟ ਕਿਹਨੂੰ ਕਿਹਾ ਜਾ ਸਕਦਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਆ, ਕਿਉਂਕਿ ਡਾਬਾ ਰੋਡ ਤੇ ਜੇਕਰ ਗੱਲ ਕਰੀਏ ਤਾਂ ਡਾਬਾ ਰੋਡ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ ਤੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਨੇ। ਫਿਲਹਾਲ ਗੱਲਬਾਤ ਵੀ ਕਰਾਂਗੇ ਜਿਹੜੇ ਕੁਝ ਲੋਕ ਨੇ, ਆਟੋ ਲੈ ਕੇ ਉੱਥੋਂ ਆਉਂਦੇ ਨੇ। ਸੋ ਗੱਲਬਾਤ ਕਰ ਲੈਂਦੇ ਆ ਕਿ ਕੀ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਬਾਬਾ ਜੀ, ਪਾਣੀ ਅੰਦਰ ਅੱਗੇ ਕਿੰਨਾ ਕੁ ਭਰਿਆ ਹੋਇਆ?
ਅੱਗੇ ਇੱਧਰ ਸਾਈਡ ਤੇ ਨਾ ਡਾਬਾ ਰੋਡ ਤੇ ਇੱਧਰ ਨੂੰ ਮੱਘਰ ਚੱਕੀ ਵੱਲ ਜਾਈਏ, ਉੱਧਰ ਬਹੁਤ ਇਹਨਾਂ ਨਾਲ ਪਾਣੀ ਵਿੱਚ ਆ ਗਿਆ ਇਹਦੇ।
ਇਹ ਆਟੋ ਦੇ ਵਿੱਚ ਸਾਰਾ ਪਾਣੀ ਅੰਦਰ ਆ ਗਿਆ,
ਹਾਂ, ਇਹ ਚ ਆ ਜਾਂਦਾ ਜੀ ਪਾਣੀ ਸਾਰੇ।
ਕਾਫੀ ਦਿੱਕਤਾਂ ਆ ਰਹੀਆਂ। ਇਹ ਕਦੋਂ ਤੋਂ ਪਾਣੀ ਭਰ ਜਾਂਦਾ ਵੈ?
ਕਾਫੀ ਆ ਰਹੀਆਂ ਜੀ। ਇਹ ਹਰ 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 ਦਫਾ ਹਾਂਜੀ ਹਾਂਜੀ, ਜਦੋਂ ਬਾਰਿਸ਼ ਆਉਂਦੀ ਹੈ ਨਾ, ਭਾਵੇਂ ਘੰਟਾ ਕਰਾਵੇ ਤਾਂ ਵੀ ਆਉਂਦੀ ਆ।
ਰੋਜ਼ ਹੀ ਭਰਿਆ ਹੁੰਦਾ,
ਇੱਦਾਂ ਹੀ ਮੱਘਰ ਦੀ ਚੱਕੀ ਤੋਂ ਲਾ ਕੇ ਉਧਰ ਰੋਲਾ ਪਾ ਸਕ, ਉਹ ਵੀ ਇਹੀ ਹਾਲ ਆ।
ਕਿਉਂ ਸਾਫ਼ ਨਹੀਂ ਹੁੰਦਾ? ਕਾਰਨ
ਇਹ ਹੁਣ ਇਹਨਾਂ ਨੂੰ ਪਤਾ ਸਾਫ ਨੂੰ ਕਿੱਥੇ ਹੁੰਦਾ ਜੀ। ਗਲੀਆਂ ਉੱਚ, ਘਰ ਲੋਕਾਂ ਉੱਚੇ ਆ, ਗਲੀਆਂ ਨੀਵੀਆਂ।
ਤਾਂ ਹੀ ਦਿੱਕਤ ਆਉਂਦੀ ਹੈ। ਤੇ ਫਿਰ ਤਾਂ ਸਵਾਰੀਆਂ ਵੀ ਨਹੀਂ ਮਿਲਦੀਆਂ ਹੋਣੀਆਂ,
ਹਾਂ, ਭਰਿਆ ਸਵਾਰੀਆਂ ਕਿੱਥੇ ਇੱਦਾਂ ਹੀ ਆ ਬਸ, ਸਵਾਰੀਆਂ ਕਿੱਥੇ ਨਿਕਲੀਆਂ ਮੀਂਹ 'ਚ।
ਦਿੱਕਤ ਆ ਰਹੀ ਹੈ।
ਬਿਲਕੁਲ ਬਿਲਕੁਲ।
ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ ਕਿ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ। ਪਿੱਛੇ ਜਿਹੜੀ ਐਂਬੂਲੈਂਸ ਆ, ਤੁਹਾਨੂੰ ਤਸਵੀਰ ਜਿਹੜੀ ਹੈ ਦਿਖਾ ਦਿੰਦੇ ਆ, ਜਿੱਥੇ ਦੱਸਦੇ ਕਿ ਪਿੱਛੇ ਕਾਫੀ ਜਿਹੜਾ ਭਾਰੀ ਮਾਤਰੇ ਦੇ ਵਿੱਚ ਜਿਹੜਾ ਪਾਣੀ ਭਰਿਆ ਹੁੰਦਾ। ਸੋ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਇਹ ਦੇਖੋ, ਮੀਂਹ ਤੇ ਘੱਟ ਪਿਆ ਹੈਗਾ, ਹੀਰੋ ਫੈਕਟਰੀ ਦਾ ਸਾਰਾ ਪਾਣੀ, ਗੰਦਾ ਪਾਣੀ, ਤੇਜ਼ਾਬੀ ਇੱਥੇ ਆ ਰਿਹਾ ਹੈਗਾ। ਲੁਧਿਆਣੇ ਦੇ ਲੋਕ ਸੁੱਤੇ ਹੋਏ ਨੇ, ਭਗਵੰਤ ਮਾਨ ਸੁੱਤਾ ਹੋਇਆ ਹੈਗਾ। ਲੋਕਾਂ ਦੇ ਪਾਣੀ ਡੈਂਗਾਂ ਦਾ ਰੋਕਦਾ ਹੈਗਾ, ਹੀਰੋ ਸਾਈਕਲ ਦਾ ਗੰਦਾ ਪਾਣੀ ਕਿਉਂ ਨਹੀਂ ਰੋਕਦਾ ਪਿਆ?
ਨਹੀਂ, ਇਹ ਕਾਲਾ ਪਾਣੀ ਬਾਹਰ ਸੜਕਾਂ ਦੇ ਉੱਤੇ,
ਇਹ ਕਾਲਾ ਪਾਣੀ ਤੇਜ਼ਾਬੀ ਪਾਣੀ ਹੈਗਾ। ਕੋਈ ਸਾਰੇ ਇਲਾਕੇ ਦੇ ਸੁੱਤੇ ਹੋਏ ਨੇ। ਇਹ ਜਿਹੜੇ ਇੱਥੋਂ ਦੇ ਐਮਐਲਏ ਨੇ, ਉਹ ਵੀ ਸੁੱਤੀ ਪਈ ਹੈਗੀ। ਇਹ ਸਾਰਾ ਜ਼ਹਿਰੀਲਾ ਪਾਣੀ ਲੋਕਾਂ ਦਾ ਗੰਦੇ ਘਰਾਂ ਦੇ ਵਿੱਚ ਜਾਂਦਾ, ਚਮੜੀ ਰੋਗ ਦੇ ਰੋਗ ਲਾ ਰਿਹਾ ਹੈਗਾ।
ਮਤਲਬ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਉਸ ਤੋਂ ਪਹਿਲਾਂ ਕੋਈ ਸਾਫ਼ ਸਫਾਈ ਨਹੀਂ,
ਬਰਸਾਤ ਤੋਂ ਪਹਿਲਾਂ ਬਰਸਾਤ ਤੋਂ ਪਹਿਲਾਂ ਹੀ ਇਹਨਾਂ ਨੇ ਗੰਦਾ ਪਾਣੀ ਛੱਡ ਦਿੰਦੇ ਨੇ। ਰਾਤ ਦਾ ਪਤਾ ਨਹੀਂ ਕਿੰਨਾ ਲੱਖਾਂ ਟਨ ਇਹਨਾਂ ਨੇ ਪਾਣੀ ਛੱਡਿਆ ਹੋਇਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਜੀ।
ਬਰਸਾਤ ਤੋਂ ਪਹਿਲਾਂ ਇੱਥੇ ਸੀਵਰੇਜ ਦੀ ਕੋਈ ਸਫਾਈ ਨਹੀਂ ਕੀਤੀ ਜਾਂਦੀ, ਜਾਲੀਆਂ ਸਾਫ਼ ਨਹੀਂ ਕੀਤੀਆਂ ਜਾਂਦੀਆਂ।
ਕੋਈ ਸਾਫ ਨਹੀਂ। ਦੇਖੋ, ਇਹ ਪਾਣੀ ਧਰਤੀ ਦੇ ਵਿੱਚ ਜਾ ਰਹੇ ਨੇ, ਉਹ ਸਾਹਮਣੇ ਉਹ ਡੈਂਗ ਬਣੇ ਹੋਏ ਨੇ, ਧਰਤੀ ਦੇ ਵਿੱਚ ਜਾ ਰਹੇ ਨੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਸਰਕਾਰਾਂ ਨੂੰ। ਇਹ ਤੇਜ਼ਾਬੀ ਪਾਣੀ ਸਾਰਾ ਇਹ ਲੋਕੀ ਪੀ ਪੀ ਕੇ ਸਾਰਾ ਕੈਂਸਰ ਤੇ ਕੈਂਸਰ ਦੇ ਇਲਾਜ ਬਣਿਆ ਬਣਿਆ ਪਿਆ। ਇਹ ਤੇਜ਼ਾਬੀ ਪਾਣੀ ਛੱਡਦੇ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਪਿਆ।
ਵਿੱਚ ਖੱਡਾਂ ਦੇ ਉਹ ਯਾਰ ਰੋਡ ਤੇ ਭਾਈ ਐਡੇ ਐਡੇ ਟੋਏ, ਐਡਾ ਬੁਰਾ ਹਾਲ।
ਕੀ ਕੀ ਕਹਿ ਰਹੇ ਹੋ ਬਾਈ ਜੀ, ਕੀ ਕਹਿ ਰਹੇ ਹੋ? ਕਿੱਥੇ ਟੋਏ?
ਗਿਆਸਪੁਰਾ ਚੌਂਕ ਜਾ ਕੇ ਦੇਖ ਲਓ ਉਹਦਾ ਕੀ ਹਾਲ ਆ, ਜਿੱਥੇ ਟ੍ਰੈਫਿਕ ਵਾਲੇ ਖੁਦ ਖੜੇ ਹੋਏ ਆ। ਸੌਣ ਲੱਗਾ ਮੈਂ ਕਹਿੰਦਾ ਦਿੱਕਤ ਕੀ ਵੀਰੇ, ਲੋਕਾਂ ਦੀਆਂ ਗੱਡੀਆਂ ਪਲਟ ਰਹੀਆਂ, ਅਸੀਂ ਬੰਦਿਆਂ ਨੂੰ ਸਵੇਰੇ ਆਪ ਕੱਢਿਆ ਆਪਣੇ ਹੱਥੀਂ।
ਦਿੱਕਤ ਕਾਫੀ ਆ ਰਹੀ ਹੈ।
ਇਹ ਪਾਣੀ ਨੂੰ ਕਵਰ ਕਰੋਗੇ ਤਾਂ ਸਾਰਾ ਤੁਹਾਡਾ ਠੀਕ ਹੋ ਜਾਊਗਾ। ਮੀਡੀਆ ਨੂੰ ਮੈਂ ਮੀਡੀਆ ਦੁਆਰਾ ਮੈਂ ਸਰਕਾਰ ਨੂੰ, ਭਗਵੰਤ ਮਾਨ ਨੂੰ ਕਹਿੰਦਾ ਕਹਿੰਦਾ ਕਿ ਇਹ ਡੈਂਗ ਨੂੰ ਰੋਕਿਆ ਜਾਵੇ।
ਬਿਲਕੁਲ, ਸੋ ਦੱਸਦੇ ਕਿ ਲੋਕਾਂ ਦਾ ਕਹਿਣਾ ਕਿ ਤੇਜ਼ਾਬੀ ਪਾਣੀ ਜਿਹੜਾ ਆ ਕੇ ਇਸ ਸੜਕ ਦੇ ਉੱਤੇ ਇਹ ਫਸ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਦਿੱਕਤਾਂ ਉਹ ਕਾਫੀ ਆ ਜਾਂਦੀਆਂ ਨੇ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ। ਪਾਣੀ ਪਿੱਛੇ ਭਰਿਆ ਹੋਇਆ ਬਾਬਾ ਜੀ।
ਬਹੁਤ ਬੁਰਾ ਹਾਲ ਹੈ, ਟਰੱਕ ਪਲਟੇ ਪਏ ਆ, ਦੇਖੋ ਉੱਥੇ ਟਰੱਕ ਪਲਟੇ ਪਏ ਆ, ਜਾ ਕੇ ਦੇਖੋ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ ਕਿ ਸੜਕ ਦੇ ਜਿਹੜੇ ਹਾਲਾਤ ਨੇ ਉਹ ਕੀ ਬਣ ਚੁੱਕੇ ਨੇ, ਕਾਫੀ ਬੁਰੇ ਜਿਹੜੇ ਹਾਲਾਤ ਨੇ ਉਹ ਹੋ ਚੁੱਕੇ ਨੇ। ਬਿਲਕੁਲ ਐਂਬੂਲੈਂਸ ਜਿਹੜੀ ਹੈ ਦੇਖ ਸਕਦੇ ਹੋ ਕਿ ਆ ਰਹੀ, ਹਾਲਾਂਕਿ ਪਾਣੀ ਪਿੱਛੇ ਕਾਫੀ ਭਰਿਆ ਹੋਇਆ। ਸੋ ਗੱਲਬਾਤ ਵੀ ਕਰਾਂਗੇ ਜੇਕਰ ਫਿਲਹਾਲ ਐਮਰਜੈਂਸੀ ਹੈ। ਸਰ, ਪਾਣੀ ਪਿੱਛੇ ਭਰਿਆ ਹੋਇਆ ਕਾਫੀ, ਐਮਰਜੈਂਸੀ ਦੇ ਵਿੱਚ ਆਏ ਹੋ, ਕਿੰਨਾ ਕੁ ਟਾਈਮ ਲੱਗਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਟਾਈਮ ਲੱਗ ਜਾਂਦਾ ਜੀ,
ਕਿੰਨਾ ਕੁ ਟਾਈਮ ਤਕਰੀਬਨ ਲੱਗ ਗਿਆ ਇਸ ਰੋਡ ਤੇ?
ਅੱਧਾ ਘੰਟਾ ਪੂਰਾ।
ਕੀ ਲੱਗਦਾ ਕਿ ਲੱਗਣਾ ਚਾਹੀਦਾ ਇੰਨਾ ਟਾਈਮ?
ਨਾ ਜੀ ਨਾ ਨਾ, ਇੰਨੀ ਐਮਰਜੈਂਸੀ ਸਾਨੂੰ ਤਾਂ ਬਹੁਤ ਦਿੱਕਤ ਆਉਂਦੀ ਹੈ।
ਦਿੱਕਤ ਕਾਫੀ ਹੈ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਐਮਰਜੈਂਸੀ ਸੁਵਿਧਾ ਜਿਹੜੀ ਹੈ, ਐਂਬੂਲੈਂਸ ਹੈ, ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿੱਛੇ ਜਦੋਂ ਆ ਰਹੇ ਹਾਂ ਅਸੀਂ ਐਮਰਜੈਂਸੀ ਸੁਵਿਧਾ, ਐਮਰਜੈਂਸੀ ਜਿਹੜੇ ਪੇਸ਼ੈਂਟ ਹੈ ਕੋਈ ਲੈ ਕੇ ਆ ਰਹੇ ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਇਸ ਰੋਡ ਦੇ ਉੱਤੇ ਪਾਣੀ ਭਰਿਆ ਹੋਇਆ ਤੇ ਜਿਸ ਤੋਂ ਬਾਅਦ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ। ਹਾਲਾਂਕਿ ਕਾਫੀ ਜਿਹੜਾ ਟਾਈਮ ਹੈ ਉਹ ਲੱਗ ਜਾਂਦਾ ਇਸ ਰੋਡ ਤੋਂ ਆਉਣ ਤੋਂ ਬਾਹਰ, ਕਿਉਂਕਿ ਜੇਕਰ ਜਿਸ ਜਿਹੜੇ ਲੋਕ ਨੇ ਇਸ ਰੋਡ ਤੋਂ ਆ ਰਹੇ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਕਿ ਇਸ ਰੋਡ ਦੇ ਵਿੱਚ ਜਿਹੜਾ ਪਾਣੀ ਹੈ ਕਾਫੀ ਦੇਰ ਤੋਂ ਭਰਿਆ ਹੋਇਆ, ਪਿੱਛੇ ਲੋਕ ਜਿਹੜੇ ਨੇ ਕਾਫੀ ਖੱਜਲ ਖੁਆਰ ਹੋ ਰਹੇ ਨੇ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਗੱਡੀਆਂ ਦੇ ਵਿੱਚ ਜੇਕਰ ਆਟੋ ਦੇ ਵਿੱਚ ਪਾਣੀ ਜਿਹੜਾ
ਬਹੁਤ ਦੁਖੀ ਆ ਵੀਰੇ, ਰਸਤਾ ਰਸਤਾ ਬਹੁਤ ਮਾੜਾ ਵਾ, ਪਾਣੀ ਬਹੁਤ ਜ਼ਿਆਦਾ ਖੜਾ ਵਾ।
ਕਿੰਨਾ ਕੁ ਦੁਖੀ ਹੋ? ਕਿੱਥੇ ਤੱਕ ਪਾਣੀ ਭਰਿਆ ਹੋਇਆ?
ਉਹ ਨਿਰਮਾ ਪੈਸ ਤੱਕ ਪਾਣੀ ਪਾਣੀ ਹੈ ਦੋਨਾਂ ਪਾਸੇ, ਵੱਡੇ ਵੱਡੇ ਖੱਡੇ ਆ, ਬਹੁਤ ਪਰੇਸ਼ਾਨ ਆ ਵੀਰੇ।
ਸਾਫ਼ ਨਹੀਂ ਹੈਗਾ, ਖੱਡੇ ਵੀ ਨਹੀਂ ਭਰੇ ਜਾਂਦੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਜਿਹੜੇ ਵੀ ਜਿਹੜੇ ਲੋਕ ਨੇ ਇੱਥੋਂ ਆ ਰਹੇ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਪਿੱਛੇ ਕਾਫੀ ਜਿਹੜਾ ਪਾਣੀ ਭਰਿਆ ਹੋਇਆ, ਪਿੱਛੋਂ ਆਣਾ ਜਿਹੜਾ ਕਾਫੀ ਔਖਾ ਹੋ ਚੁੱਕਿਆ ਹੈ। ਪਿੱਛੇ ਵੱਡੇ ਵੱਡੇ ਜਿਹੜੇ ਟੋਏ ਨੇ ਉਹ ਵੀ ਜਿਹੜੇ ਬਣੇ ਹੋਏ ਨੇ ਸੜਕਾਂ ਦੇ ਵਿੱਚ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ। ਤਾਂ ਜੇਕਰ ਇਸ ਰੋਡ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ Ludhiana ਦੇ ਵਿੱਚ, ਤੇ ਜਿੱਥੇ ਦੇਖ ਸਕਦੇ ਹੋ ਕਿ ਦਿੱਕਤਾਂ
ਯਾਰ ਫੁੱਦੂ ਸਰਕਾਰ ਸਾਰੇ ਭੈਣ, ਫੁੱਦੂ ਸਰਕਾਰ ਆ ਇਹ ਬਹੁਤ ਯਾਰ, ਰੋਡ ਦਾ ਬੁਰਾ ਹਾਲ।
ਪਾਣੀ ਜ਼ਿਆਦਾ ਵਾ, ਕਿੰਨੀ ਕੀ ਦਿੱਕਤ ਹੈ ਪਿੱਛੇ?
ਬਹੁਤ ਜ਼ਿਆ- ਪਿੱਛੇ ਤਾਂ ਨਹੀਂ ਦਿੱਕਤ, ਪਰ ਇੱਥੇ ਹੈ ਆਟੋ, ਟੋਏ, ਸਾਰਾ ਕੁਝ ਭਰਿਆ ਹੋਇਆ, ਬਹੁਤ ਜ਼ਿਆਦਾ ਪਾਣੀ ਦੀ ਦਿੱਕਤ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਕਹਿਣਾ ਹੈ ਕਿ ਇਸ ਰੋਡ ਦੇ ਵਿੱਚ ਟੋਏ ਜਿਹੜੇ ਨੇ ਉਹ ਕਾਫੀ ਬਣੇ ਹੋਏ ਨੇ, ਸੋ ਲੋਕ ਕਾਫੀ ਡਿਸਟਰਬ ਹੋ ਰਹੇ ਨੇ, ਪਰੇਸ਼ਾਨ।
ਕੁਛ ਨਹੀਂ ਯਾਰ, ਕੁਛ ਨਹੀਂ ਕੀਤਾ ਸਰਕਾਰ ਨੇ ਯਾਰ, ਕੁਛ ਵੀ ਕਹਿੰਦੇ ਬਹੁਤ ਬੁਰਾ ਹਾਲ ਆ।
ਜੀ ਬਾਬਾ ਜੀ, ਦੋ ਮਿੰਟ ਰੁਕੋਗੇ, ਦੱਸੋਗੇ ਕੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ, ਕਿਉਂਕਿ ਲੋਕ ਖੁਦ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਵੱਲੋਂ ਖੁਦ ਕਹਿਣਾ ਵਾ ਕਿ ਕਾਫੀ ਜ਼ਿਆਦਾ ਜਿਹੜਾ ਬੁਰਾ ਹਾਲ ਹੈ ਉਹ ਸੜਕਾਂ ਦਾ ਬਣਿਆ ਹੋਇਆ। ਮੇਨ ਹਾਈਵੇ ਰੋਡ ਤੇ ਦੇਖ ਸਕਦੇ ਹੋ ਕਿ ਕਾਲਾ ਪਾਣੀ ਜਿਹੜਾ ਕਿਸ ਤਰੀਕੇ ਜੰਮਿਆ ਹੋਇਆ ਤੇ ਕਾਲੇ ਪਾਣੀ ਦੇ ਵਿੱਚ ਲੋਕ ਪੈਦਲ ਨਜ਼ਰ ਆ ਰਹੇ ਨੇ। ਜਦੋਂ ਪੈਰਾਂ ਥੱਲੇ ਜ਼ਮੀਨ ਪਾਣੀ ਦੇ ਵਿੱਚ ਰੱਖਦੇ ਨੇ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਹੋਣਗੀਆਂ ਤੇ ਉਸ ਤੋਂ ਬਾਅਦ ਜਿਹੜੀਆਂ ਵੱਡੀਆਂ ਬਿਮਾਰੀਆਂ ਦਾ ਜਿਹੜਾ ਕਾਲ ਕਾਰਨ ਜਿਹੜਾ ਕਾਲਾ ਪਾਣੀ ਬਣ ਸਕਦਾ ਤੇ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀ ਪ੍ਰੋਬਲਮ ਹੈ ਉਹ ਲੋਕਾਂ ਨੂੰ ਆ ਰਹੀ ਹੈ। ਸੋ ਕਿਤੇ ਨਾ ਕਿਤੇ ਲੱਗਦਾ ਕਿ ਇਸ ਏਰੀਆ ਦੇ ਵਿੱਚ
ਪਾਣੀ ਬਾਰਿਸ਼ ਹੋਈ ਆ ਸਰ, ਬਾਰਿਸ਼ ਥੋੜ੍ਹੀ ਦੇਰ ਲਈ ਸਵੇਰ ਦੀ ਪੈ ਰਹੀ ਸੀ, ਹੁਣ ਹੌਲੀ ਹੌਲੀ ਥੋੜ੍ਹਾ ਜਿਹਾ ਜਾਊਗਾ ਪਾਣੀ ਤਾਂ। ਉੱਦਾਂ ਵੈਸੇ ਕੋਈ ਟ੍ਰੈਫਿਕ ਜਾਮ ਨਹੀਂ ਹੈਗਾ, ਇਸ ਟ੍ਰੈਫਿਕ ਸਲੋ ਆ। ਸਾਡੇ ਮੁਲਾਜ਼ਮ ਜਿਹੜੇ ਨੇ ਲੱਗੇ ਹੋਏ ਨੇ, ਅਸੀਂ ਅਗਲੇ ਪਾਸੇ ਵੀ ਹੋਰ ਵੀ ਕਹਿ ਰਹੇ ਮੁਲਾਜ਼ਮਾਂ ਨੂੰ ਵੀ ਜਾ ਕੇ ਜਿੰਨੀ ਵੀ ਹੋ ਸਕਦੀ ਹੈ ਜਿੰਨੀ ਟ੍ਰੈਫਿਕ ਟ੍ਰੈਫਿਕ ਨਿਕਾਲੀ ਜਾਵੇ।
ਜੀ, ਪਰ ਕਿਹਾ ਜਾਂਦਾ ਹੈ ਕਿ ਜਿਹੜਾ ਸੀਵਰੇਜ ਦਾ ਕਾਲਾ ਪਾਣੀ ਬਾਹਰ ਆ ਰਿਹਾ, ਜਿਸ ਤੋਂ ਬਾਅਦ ਇਹ ਜਿਹੜੀ ਟ੍ਰੈਫਿਕ ਹੈ ਫਿਲਹਾਲ ਜਾਮ ਤਾਂ ਨਹੀਂ ਹੈਗਾ, ਸਲੋ ਟ੍ਰੈਫਿਕ ਹੋਣ ਕਰਕੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ।
ਹਾਂਜੀ, ਸਲੋ ਦੇ ਵਿੱਚ ਤਾਂ ਥੋੜ੍ਹੀ ਜਿਹੀ ਖੱਜਲ ਤਾਂ ਦੇਰੀ ਦਾ ਜ਼ਰੂਰ ਹੁੰਦੀ ਹੈ, ਪਰ ਬਟ ਕੀ ਆ ਵੀ ਨਾ ਉਹਦੇ ਇੱਕ ਜਗ੍ਹਾ 'ਤੇ ਨਹੀਂ ਖੜੇਂਗੇ, ਸਮੂਥ ਚੱਲਦੀ ਰਹਿੰਦੀ ਟ੍ਰੈਫਿਕ।
ਸਰ, ਫਿਲਹਾਲ ਇਹ ਪਾਣੀ ਜਿਹੜਾ ਅੱਜ ਹੀ ਭਰਿਆ ਵਾ ਜਾਂ ਪਹਿਲਾਂ ਵੀ ਭਰਿਆ ਰਹਿੰਦਾ?
ਇਹ ਬਰਸਾਤਾਂ ਦੇ ਟਾਈਮ ਦੇ ਉੱਤੇ ਭਰਦਾ ਵਾ, ਕੋਈ ਉਸ ਦੀ ਨਹੀਂ ਹੁੰਦਾ ਪਾਣੀ।
ਠੀਕ ਹੈ,
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪੀਸੀਆਰ ਜਿਹੜੀ ਗੱਡੀ ਆ ਉਹ ਜਿਹੜੇ ਅਧਿਕਾਰੀ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਵੱਲੋਂ ਵੀ ਕਹਿਣਾ ਵਾ ਕਿ ਇਸ ਰੋਡ ਦੇ ਵਿੱਚ ਪਾਣੀ ਜਿਹੜਾ ਵਾ ਉਹ ਜਿਹੜਾ ਬਰਸਾਤੀ ਕਰਕੇ ਭਰਿਆ ਹੁੰਦਾ ਤੇ ਉਸ ਤੋਂ ਬਾਅਦ ਜੇਕਰ ਪਹਿਲਾਂ ਦੀ ਗੱਲ ਕਰੀਏ ਤੇ ਪਹਿਲਾਂ ਇਸ ਰੋਡ ਦੇ ਉੱਤੇ ਪਾਣੀ ਨਹੀਂ ਭਰਿਆ ਹੁੰਦਾ, ਪਰ ਇਹ ਜਿਹੜਾ ਪਾਣੀ ਆ ਤੁਹਾਨੂੰ ਦਿਖਾ ਦਿੰਦੇ ਆ ਤਸਵੀਰ ਕਿ ਇਹ ਪਾਣੀ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਪਾਣੀ ਪਾਣੀ ਜਿਹੜਾ ਵਾ ਉਹ ਕਿਸ ਤਰੀਕੇ ਪੂਰਾ ਪਾਣੀ ਜਿਹੜਾ ਕਾਲਾ ਕਾਲਾ ਹੀ ਨਜ਼ਰ ਆ ਰਿਹਾ, ਤੇ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ ਤੇ ਲੋਕਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਨੇ। ਲੋਕ ਵੀ ਕਾਫੀ ਜ਼ਿਆਦਾ ਤੰਗ ਨੇ ਕਿਉਂਕਿ ਇਸ ਏਰੀਏ ਦੇ ਵਿੱਚ ਦੀ ਜੇਕਰ ਗੱਲ ਕਰੀਏ ਤੇ ਕਾਲੇ ਪਾਣੀ ਤੋਂ ਪਰੇਸ਼ਾਨ ਲੋਕ ਨੇ, ਕਿਉਂਕਿ ਇਹ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਬਾਹਰ ਨਿਕਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇੱਕ ਪਾਸੇ ਬਰਸਾਤ ਹੋਈ ਹੈ, ਥੋੜੀ ਜਿਹੀ ਬਰਸਾਤ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਕਿਸ ਤਰੀਕੇ ਦੇ ਬਣ ਚੁੱਕੇ ਬੱਤੋ ਬੱਤਰ, ਤੇ ਉਸ ਤੋਂ ਬਾਅਦ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਹਾਲਾਂਕਿ ਦੱਸਦੇ ਕਿ ਇਸ ਏਰੀਏ ਦੇ ਵਿੱਚ ਜੇਕਰ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਐਮਰਜੈਂਸੀ ਸੁਵਿਧਾ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਖੱਜਲ ਖੁਆਰ ਹੋਣਾ ਪੈਂਦਾ ਐਂਬੂਲੈਂਸ ਡਰਾਈਵਰਾਂ ਨੂੰ ਵੀ, ਤੇ ਜੇਕਰ ਜ਼ਰੂਰੀ ਕੋਈ ਪੇਸ਼ੈਂਟ ਹੈ ਤੇ ਉਹਨਾਂ ਨੂੰ ਵੀ ਕਾਫੀ ਜਿਹੜੀਆਂ ਦਿੱਕਤਾਂ ਇਸ ਪਾਣੀ ਦੇ ਭਰੇ ਹੋਣ ਨਾਲ ਹੋ ਸਕਦੀ ਹੈ, ਕਿਉਂਕਿ ਜੇਕਰ ਗੱਡੀਆਂ ਫਾਸਟ ਨਹੀਂ ਨਿਕਲਣਗੀਆਂ ਇਸ ਰੋਡ ਤੋਂ, ਜਾਮ ਦੇ ਵਿੱਚ ਫਸੀ ਰਹਿਣਗੀਆਂ ਜਾਂ ਟ੍ਰੈਫਿਕ ਦੇ ਵਿੱਚ ਫਸੀ ਰਹਿਣਗੀਆਂ ਤੇ ਕਿਤੇ ਨਾ ਕਿਤੇ ਕਾਫੀ ਵੱਡਾ ਜਿਹੜਾ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਏਰੀਏ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕੀ ਬਣ ਚੁੱਕੇ ਨੇ, ਪਰ ਕਿਸੇ ਵੱਲੋਂ ਜਿਹੜਾ ਕੋਈ ਵੀ ਧਿਆਨ ਇਹ ਨਹੀਂ ਦਿੱਤਾ ਜਾਂਦਾ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਇਸ ਏਰੀਏ ਦੇ ਵਿੱਚ ਸਫਾਈ ਕਰਮਚਾਰੀ, ਸੀਵਰੇਜ ਮੈਨ ਜਿਹੜੇ ਉਹ ਬਿਲਕੁਲ ਨਜ਼ਰ ਨਹੀਂ ਆਉਂਦੇ। ਬਰਸਾਤ ਤੋਂ ਪਹਿਲਾਂ ਇਸ ਏਰੀਏ ਦੇ ਵਿੱਚ ਨਾ ਕੋਈ ਸੀਵਰੇਜ ਸਾਫ਼ ਕਰਾਇਆ ਜਾਂਦਾ, ਨਾ ਕੋਈ ਜਾਲੀਆਂ ਸਾਫ਼ ਕਰਾਈਆਂ ਜਾਂਦੀਆਂ ਨੇ, ਤੇ ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਇਹ ਬਣ ਜਾਂਦੇ ਨੇ। ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦਾ ਜਿਹੜਾ ਕਹਿਣਾ ਵਾ ਤੁਹਾਡੇ ਸਾਹਮਣੇ, ਆਪਣੇ ਏਰੀਏ ਦੇ, ਆਪਣੇ ਇਲਾਕੇ ਦੇ ਤੁਸੀਂ ਵੀ ਹਾਲਾਤ ਦੱਸਣੇ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਤੁਹਾਡੀ ਗਲੀਆਂ ਦੇ ਵਿੱਚ ਬਣੇ ਹੋਏ ਨੇ। ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਇਹ ਜਿਹੜੀ ਹੈ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਰਹੇ, ਜਿਸ ਜਗ੍ਹਾ ਦੇ ਹਾਲਾਤ ਜਿਹੜੇ ਨੇ ਇਹ ਬਣੇ ਹੋਏ ਨੇ। ਸੋ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੀ ਅਸਰ ਪੈਂਦਾ ਹੈ ਤੇ ਉਸ ਤੋਂ ਬਾਅਦ ਪਾਣੀ ਕਿਸ ਤਰੀਕੇ ਸਾਫ਼ ਕੀਤਾ ਜਾਂਦਾ ਹੈ ਤੇ ਲੋਕਾਂ ਨੂੰ ਜਿਹੜੇ ਖੱਜਲ ਖੁਆਰ ਹੋਣਾ ਪੈ ਰਿਹਾ ਉਹ ਕਦੋਂ ਤੱਕ ਖਤਮ ਹੁੰਦੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ। ਬਾਬਾ ਜੀ, ਨਾਮ ਕੀ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਹੈ ਜੀ। ਗੁਰੂ ਘਰ ਗੁਰੂ ਨਾਨਕ ਪ੍ਰਕਾਸ਼ ਸੇਵਾਦਾਰ ਦੇ ਵਜੋਂ ਡਾਬਾ ਰੋਡ ਤੇ ਬਹੁਤ ਬੁਰਾ ਹਾਲ ਹੈ ਜੀ। ਰੋਡ ਦੇ ਸੀਵਰੇਜ ਦਾ ਕੋਈ ਸਾਧਨ ਨਹੀਂ ਬਣ ਰਿਹਾ ਔਰ ਹਰ ਸਾਲ ਪਾਣੀ ਇੱਥੇ ਉਸ ਪਾਲ ਤੱਕ ਲੈ ਕੇ ਫੁੱਲ ਪਾਣੀ ਭਰਦਾ ਜੀ।
ਕਿਸ ਰੋਡ ਦੀ ਗੱਲ ਕਰ ਰਹੇ ਹੋ? ਡਾਬਾ ਰੋਡ ਜਿਹੜਾ ਵਾ ਇਹ ਮੇਨ ਹਾਈਵੇ ਤੇ ਖੜੇ ਹੋ?
ਨਿਰਮਲ ਪੈਲਸ ਜੀ, ਡਾਬੇ ਪਿੰਡ ਤੋਂ ਲੈ ਕੇ ਨਿਰਮਲ ਪੈਲਸ ਤੋਂ ਲੈ ਕੇ ਮੇਨ ਰੋਡ ਤੱਕ ਫੁੱਲ ਹੈ ਜੀ। ਕਿਰਪਾ ਕਰਕੇ ਬੇਨਤੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮਿਹਰਬਾਨੀ ਕਰਕੇ ਰੋਡ ਦਾ ਸੀਵਰੇਜ ਦਾ ਵਿਕਾਸ ਕੀਤਾ ਜਾਵੇ।
ਮਤਲਬ ਪਾਣੀ ਸਾਫ਼ ਹੀ ਨਹੀਂ ਹੋ ਰਿਹਾ ਕਿਸੇ ਤਰੀਕੇ, ਪਾਣੀ ਦੀ ਨਿਕਾਸੀ ਨਹੀਂ ਹੈਗੀ, ਬਰਸਾਤੀ ਪਾਣੀ ਹੈ।
ਬਰਸਾਤੀ ਪਾਣੀ ਹੈ ਵੀਰ ਜੀ। ਹਾਂਜੀ,
ਮਤਲਬ ਉਹ ਜਦੋਂ ਬਰਸਾਤ ਹੁੰਦੀ ਉਸ ਤੋਂ ਬਾਅਦ ਪਾਣੀ ਜਮੌੜਾ ਖੜ ਜਾਂਦਾ।
ਇਸ ਟਾਈਮ ਦੇਖੋ ਫੈਕਟਰੀਆਂ ਦਾ ਪਾਣੀ ਸਾਰਾ ਰੋਡ ਤੇ ਆ ਰਿਹਾ ਜੀ ਔਰ ਹੱਦ ਦੀ ਬਦਬੂ ਮਾਰਦੀ ਆ, ਬਹੁਤ ਜ਼ਿਆਦਾ ਵੀਰ ਜੀ।
ਦਿੱਕਤ ਕਾਫੀ ਆ ਰਹੀ ਹੈ
ਹਰ ਵਾਰ ਦੋ ਇੱਕ ਦਿਨ ਹੀ ਮੀਂਹ ਪਿਆ ਜੀ, ਜੇ ਦੋ ਚਾਰ ਮੀਂਹ ਦਿਨ ਪੈਂਦਾ ਦੇਖੋ ਕੀ ਹਾਲ ਰੋਡ ਦਾ, ਇੱਥੇ ਤੱਕ ਗੱਡੀ ਦੀ ਕੰਡੀਸ਼ਨ ਦੇ ਉੱਪਰ ਪਾਣੀ ਚਲਿਆ ਜਾਂਦਾ।
ਬਿਲਕੁਲ ਸਰ, ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਜਿਹੜਾ ਟੋਇਆ ਬਣਿਆ ਹੁੰਦਾ ਰੋਡ ਦੇ ਉੱਤੇ, ਮੇਨ ਹਾਈਵੇ ਰੋਡ ਤੇ, ਅ, ਜਿੱਥੇ ਦੱਸਦੇ ਕਿ ਸੀਵਰੇਜ ਦੇਖ ਸਕਦੇ ਹੋ ਕਿ ਬਣਿਆ ਹੁੰਦਾ ਹੈ, ਪਰ ਸੀਵਰੇਜ ਦੇ ਨਾਲ ਜਿਹੜਾ ਮਲਬਾ ਹੈ, ਉਹ ਸਿੱਧੇ ਤੌਰ ਤੇ ਜਦੋਂ ਬਰਸਾਤ ਹੁੰਦੀ ਹੈ ਤੇ ਬਰਸਾਤ ਤੋਂ ਬਾਅਦ ਮਲਬਾ ਸਿੱਧਾ ਉਹ ਪਾਣੀ ਜਿਹੜਾ ਦੇਖ ਸਕਦੇ ਹੋ ਕਿ ਥੱਲੇ ਧੱਸ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਅ, ਗੱਡੀ ਆ ਸਾਹਮਣੇ ਮੇਨ ਹਾਈਵੇ ਰੋਡ ਤੋਂ ਆਂਦੇ ਹੋਏ ਗੱਡੀ ਜਿਹੜੀ ਆ ਉਹ ਸਿੱਧੇ ਤੌਰ ਤੇ ਇਸ ਟੋਏ ਦੇ ਵਿੱਚ ਫਸ ਜਾਂਦੀ ਹੈ। ਸੋ ਕਿਤੇ ਨਾ ਕਿਤੇ ਇੱਕ ਵੱਡੇ ਹਾਦਸੇ ਦਾ ਜਿਹੜਾ ਕਾਰਨ ਹੈ ਉਹ ਬਣ ਜਾਂਦਾ ਹੈ ਸੀਵਰੇਜ ਦੇ ਥਾਂ ਦੇ ਉੱਤੇ ਜੰਮਿਆ ਜਿਹੜਾ ਮਲਬਾ ਹੈ। ਅ, ਬਾਈ ਜੀ, ਤੁਸੀਂ ਇਸ ਅ, ਅ, ਸੀਵਰੇਜ ਤੇ ਖੜੇ ਹੋ, ਇਹ ਪੂਰਾ ਮਲਬਾ ਥੱਲੇ ਦੱਬਿਆ ਹੋਇਆ ਹੈ। ਅ, ਫਿਰ ਇਹ ਗੱਡੀ ਜਿਹੜੀ ਕਿੱਦਾਂ ਫਸ ਗਈ?
ਗੱਡੀ ਬਾਈ ਜਿੱਦਾਂ ਸਾਈਡ ਤੇ ਲਾ ਰਹੇ ਸੀਗੇ, ਆ ਜਗ੍ਹਾ ਥੱਲੇ ਬਹਿ ਗਈ।
ਇਹ ਜਗ੍ਹਾ ਥੱਲੇ ਪੈ ਗਈ?
ਹਾਂਜੀ।
ਇਹ ਕਿੱਦਾਂ?
ਜ- ਜਦੋਂ ਟਾਇਰ ਇੱਧਰਲੇ ਪਾਸੇ ਆਇਆ, ਥੱਲੇ ਨੂੰ ਹੋ ਗਈ ਇੱਕਦਮ।
ਤੇ ਪਾਣੀ ਕਿਸ ਤਰੀਕੇ ਭਰਿਆ ਹੋਇਆ ਹੈ ਰੋਡ ਤੇ?
ਪਾਣੀ ਤਾਂ ਬਹੁਤ ਆ ਜੀ, ਆਹ ਦੇਖੋ ਤੁਹਾਡੇ ਸਾਹਮਣੇ ਹੀ ਆ।
ਕਾਲਾ ਪਾਣੀ ਬਿਲਕੁਲ।
ਤੇਜ਼ਾਬੀ ਪਾਣੀ, ਕਾਲਾ ਬਿਲਕੁਲ।
ਕੀ ਇਹ ਬਰਸਾਤੀ ਪਾਣੀ ਹੈ? ਕਿਹੜਾ ਪਾਣੀ?
ਇਹ ਬਰਸਾਤੀ ਪਾਣੀ ਨਹੀਂ ਆ ਜੀ, ਇਹ ਫੈਕਟਰੀਆਂ ਦਾ ਪਾਣੀ ਆ।
ਕਿਹੜਾ ਪਾਣੀ ਹੈ?
ਇਹ ਤਾਂ ਸੀਵਰੇਜ ਵਗੈਰਾ ਦਾ
ਕਾਲਾ ਪਾਣੀ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ, ਕੀ ਕਹਿ ਰਹੇ ਹੋ?
ਇਹ ਤਾਂ ਸੀਵਰੇਜ ਵਗੈਰਾ ਦਾ ਪਾਣੀ ਆਇਆ ਹੋਇਆ ਜਿਹੜਾ ਆਇਆ ਹੋਇਆ ਬਰਸਾਤੀ ਪਾਣੀ। ਬਰਸਾਤ ਇੰਨੀ ਨਹੀਂ ਹੋਈ ਹੈਗੀ ਜਿੰਨੀ ਆਪਾਂ ਕਹਿ ਰਹੇ ਹਾਂ ਨਾ, ਹਾਂ, ਪਰ ਇਹ ਇਹ ਸੀਵਰੇਜ ਦਾ ਪਾਣੀ ਆਇਆ ਹੋਇਆ ਸਾਰੇ।
ਜੀ ਜੀ ਇਹ ਹਾਲਾਤ ਕਾਫੀ ਬਦ ਤੋਂ ਬੱਤਰ ਬਣੇ ਹੋਏ ਨੇ।
ਇਹ ਤਾਂ ਦਿਖਦਾ ਹੀ ਹੈ ਵੀ ਵੱਧ ਤੋਂ ਵੱਧ ਰਹੀ ਨੇ। ਅਸੀਂ ਕਹਿੰਦੇ ਹਾਂ ਇਹ ਸਾਡਾ ਬੜਾ ਵਧੀਆ ਸ਼ਹਿਰ ਹੈ, ਇੰਡਸਟਰੀ ਦਾ ਸ਼ਹਿਰ ਹੈ, ਇਹਨੂੰ ਅਸੀਂ ਬੜੇ ਬੜੇ ਨਾਂ ਦਿੰਦੇ ਹਾਂ, ਪਰ ਹਾਲਾਤ ਮਾੜੇ ਨੇ ਇੱਥੋਂ ਦੇ।
ਅ, ਬਿਲਕੁਲ ਸਮਾਰਟ ਸਿਟੀ ਨਜ਼ਰ ਆ ਰਹੀ ਹੈ।
ਬਿਲਕੁਲ, ਇਹ ਤਾਂ ਹੁਣ ਦਿਖ ਹੀ ਰਿਹਾ ਨਾ ਵੀ ਕੀ ਕ-
ਇੱਥੇ ਪਿੱਛੇ ਡੱਬਾ ਰੋਡ ਤੇ ਵੀ ਪਾਣੀ ਭਰਿਆ ਹੋਇਆ ਹੈ।
ਹਾਂ, ਇੱਧਰ ਵੀ ਭਰਿਆ ਹੋਇਆ ਡੱਬਾ ਰੋਡ ਤੇ।
ਹਾਂਜੀ, ਬਹੁਤ ਜ਼ਿਆਦਾ ਜੀ। ਆ ਮੇਨ ਰੋਡ ਬਣੀ ਆ, ਬਹੁਤ ਵਧੀਆ ਰੋਡ ਬਣੀ ਹੋਈ ਆ, ਲੇਕਿਨ ਪਾਣੀ ਦਾ ਕੋਈ ਨਿਕਾਸ ਨਹੀਂ ਗਾ।
ਜੀ। ਪਾਣੀ ਦੀ ਕੋਈ ਨਿਕਾਸੀ ਹੈ?
ਹਾਂਜੀ।
ਮਤਲਬ ਬਰਸਾਤ ਤੋਂ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਜਾਂਦੀ ਪਾਣੀ ਨਿਕਾਸੀ ਕਰਨ ਵਾਸਤੇ?
ਨਹੀਂ, ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਨਹੀਂ। ਕਦੇ ਕੋਈ ਨਗਰ ਨਿਗਮ ਅਧਿਕਾਰੀ ਨਜ਼ਰ ਆਉਂਦੇ ਇੱਥੇ, ਸਫਾਈ ਕਰਮਚਾਰੀ, ਸੀਵਰੇਜ ਮੈਨ?
ਦਫ਼ਤਰਾਂ 'ਚ ਏਸੀ ਲਾ ਕੇ ਬੈਠੇ ਆ ਜੀ ਆਰਾਮ ਨਾਲ।
ਕੀ ਕਹਿ ਰਹੇ ਹੋ ਬਾਈ ਜੀ?
ਦਫ਼ਤਰਾਂ 'ਚ ਏਸੀ ਲਾ ਕੇ ਬੈਠੇ ਜੀ ਸਾਰੇ ਆਰਾਮ ਨਾਲ।
ਤੇ ਮਤਲਬ ਇੱਥੇ ਸਫਾਈ ਕਰਨ ਵਾਸਤੇ ਕੋਈ ਨਹੀਂ ਆਉਂਦਾ?
ਕੋਈ ਨਹੀਂ ਆਉਂਦਾ ਜੀ ਉਰੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਗੱਡੀ
ਆ ਤੁਹਾਡੇ ਸਾਹਮਣੇ ਹੀ ਆ, ਅਸੀਂ ਔਖੇ ਹੀ ਇੰਨੇ ਟੈਕਸ ਭਰੀ ਜਾਂਦੇ ਹਾਂ, ਸਾਰਾ ਕੁਝ ਕਰਦੇ ਆ, ਠੀਕ ਹੈ ਜੀ, ਆਹ ਹਾਲ ਨੇ ਸਾਡੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਉਹ ਆਂਦੀ ਹੈ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਉਹ ਅ, ਗੱਡੀ ਸਾਈਡ ਦੇ ਉੱਤੇ ਲਾਈ ਜਾਂਦੀ ਹੈ, ਪਰ ਅ, ਗੱਡੀ ਜਿਹੜਾ ਮਲਬਾ ਹੈ ਉਹ ਸਿੱਧੇ ਤੌਰ ਤੇ ਜ਼ਮੀਨ ਦੇ ਵਿੱਚ ਧੱਸ ਜਾਂਦਾ ਹੈ, ਕਿਉਂਕਿ ਪਾਣੀ ਜਿਹੜਾ ਵਾ ਕਾਲਾ ਇਸ ਰੋਡ ਤੇ ਆ ਰਿਹਾ ਵਾ ਤੇ ਜਿਸ ਤੋਂ ਬਾਅਦ ਹਾਲਾਤ ਜਿਹੜੇ ਨੇ ਕੀ ਬਣ ਜਾਂਦੇ ਨੇ ਅ, ਗੱਡੀ ਦਾ ਜਿਹੜਾ ਦੇਖ ਸਕਦੇ ਹੋ ਕਿ ਅੱਗੇ ਉਹ ਸਿੱਧੇ ਤੌਰ ਤੇ ਗੱਡੀ ਜਿਹੜੀ ਆ ਕੇ ਆਂਦੇ ਅ, ਫਸ ਜਾਂਦੀ ਹੈ ਤੇ ਉਸ ਤੋਂ ਬਾਅਦ ਕਾਫੀ ਦਿੱਕਤਾਂ ਜਿਹੜੀਆਂ ਉਹ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।